ਮੈਂ ਰਘਵੀਰ ਸਿੰਘ, ਪੰਜਾਬ ਪ੍ਰਧਾਨ, ਬਾਰਡਰ ਏਰੀਆ ਕਿਸਾਨ ਯੂਨੀਅਨ। ਖਨੌਰੀ ਬਾਰਡਰ ਤੇ ਇਸ ਟਾਈਮ ਅਸੀਂ ਬੈਠੇ ਹਾਂ ਔਰ ਅੱਜ ਜਿਹੜਾ ਸਾਡਾ ਨਾਨ ਪੋਲੀਟੀਕਲ ਸੰਯੁਕਤ ਕਿਸਾਨ ਮੋਰਚਾ ਜਿਹੜਾ ਤੇਰਾਂ ਫਰਵਰੀ ਤੋਂ ਲੱਗਾ ਸੀ, ਅੱਜ ਇੱਕ ਸੌ ਇੱਕ ਦਿਨ ਹੋ ਚੁੱਕੇ ਆ। ਅਸੀਂ ਕੱਲ੍ਹ ਸੌ ਦਿਨ ਦਾ ਪ੍ਰੋਗਰੈਸ ਜਿਹੜਾ ਵਾ ਕਿਸਾਨੀ ਯੂਨੀਅਨ ਦੀ ਔਰ ਜਿਹੜੇ ਸਾਡੇ ਮਾਨਯੋਗ ਜਿਹੜੇ ਲੀਡਰ ਸਾਹਿਬਾਨ ਨੇ, ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ, ਜਿਨ੍ਹਾਂ 'ਚ ਇਸ ਟਾਈਮ ਪੰਜਾਬ ਦੇ ਵਿੱਚ ਡੱਬਵਾਲੀ, ਖਨੌਰੀ ਤੇ ਸਿੱਧੂ ਬਾਰਡਰ ਤੇ ਮੋਰਚੇ ਲੱਗੇ ਆ, ਉਹਦੇ ਬਾਰੇ ਅੱਜ ਅਸੀਂ ਇੱਥੇ ਸੋਚ ਵਿਚਾਰ ਕਰ ਰਹੇ ਹਾਂ। ਔਰ ਮੈਂ ਤੇ ਅਸੀਂ ਤਰ ਜੋ ਰਿਜ਼ਲਟ ਕੱਢਿਆ ਏ, ਉਹ ਦੇਖੋ ਭਈ ਭਰਾਓ, ਇਸ ਟਾਈਮ ਮੋਦੀ ਦੀਆਂ ਬਾਹਾਂ ਜਿਹੜੀਆਂ ਜਿਹੜੀਆਂ ਬਹੁਤ ਉੱਚੀਆਂ ਸਨ ਡਿਕਟੇਟਰਸ਼ਿਪ ਦੀਆਂ, ਉਹਨਾਂ ਨੂੰ ਨੀਵਿਆਂ ਕਰਨ ਵਾਸਤੇ ਅੱਜ ਜੋ ਕਿਸਾਨੀ ਅੰਦੋਲਨ ਨੇ ਕੀਤਾ ਹੈ, ਉਹ ਸਦਾ ਪਾਰ ਸੰਸਾਰ 'ਚ ਯਾਦ ਰਹੇਗਾ, ਹਿੰਦੁਸਤਾਨ 'ਚ ਯਾਦ ਰਹੇਗਾ। ਔਰ ਮੋਦੀ ਵਰਗੇ ਡਿਕਟੇਟਰਸ਼ਿਪ ਜਿਹੜੇ ਆ, ਉਹਨਾਂ ਨੂੰ ਰਾਤ ਦੇ ਟਾਈਮ ਜਦ ਨੀਂਦ ਆਊਗੀ, ਉਦੋਂ ਵੀ ਬੜਾ ਬੜਾ ਕੇ ਉੱਠਣਗੇ ਕਿ ਕਿਸਾਨੀ ਅੰਦੋਲਨ ਨੇ ਕੀ ਕੀਤਾ ਤੇ ਉਹ ਸੋਚੇਗਾ ਕਿਸਾਨੀ ਅੰਦੋਲਨ ਦਾ ਨੂੰ ਕੁਚਲਣ ਦਾ ਨੀਅਤ ਦੇ ਨਾਲ ਕੰਮ ਕੀਤਾ ਸੀ, ਉਹਨਾਂ ਨੇ ਮੇਰੀਆਂ ਬਾਹਾਂ ਜਿਹੜੀਆਂ ਉਹ ਤੋੜ ਘੱਤੀਆਂ। ਔਰ ਆਪਣਾ ਜਿਹੜਾ ਮੋਰਚਾ ਏ, ਇਹ ਪੂਰੇ ਕਿਸਾਨੀ ਨਾਤੇ ਤੇ ਆ। ਗੁਰੂ ਨਾਨਕ ਦੇਵ ਜੀ ਆ, ਜਿਹਨੇ ਸਾਨੂੰ ਇਸ ਸੰਸਾਰ ਦੇ ਵਿੱਚ ਕੌਮ ਦੇ ਸਾਡੇ ਆਪਣੇ ਧਰਮ ਨਾਲ ਜੋੜਿਆ ਔਰ ਆਪ ਹੱਥੀਂ ਉਹਨਾਂ ਨੇ ਖੇਤੀ ਕੀਤੀ ਪੰਦਰਾਂ ਸਾਲ ਕਰਤਾਰਪੁਰ ਸਾਹਿਬ। ਉਹਨਾਂ ਇੱਕ ਪਰਮਾਤਮਾ ਦਾ ਰੂਪ ਸਨ, ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਹਰ ਇੱਕ ਜੀਵ ਨੂੰ ਇਹ ਸਿਖਾਇਆ ਕਿ ਧਰਮ ਤੇ ਕਰਮ ਕੀ ਚੀਜ਼ ਆ। ਉਹਨਾਂ ਨੇ ਸਭ ਤੋਂ ਉੱਤਮ ਖੇਤੀ, ਮੱਧਮ ਵਪਾਰ ਉਹਨਾਂ ਦੱਸਿਆ, ਭੀਖ ਨੌਕਰੀ ਇਹ ਚਕਾਰ ਦੱਸਿਆ। ਇਸ ਕਰਕੇ ਅੱਜ ਅਸੀਂ ਤੇ ਉਸ ਕਿਸਾਨੀ ਨਾਤੇ ਨਾਲ ਜੁੜੇ ਹਾਂ, ਜਿਹੜਾ ਇੱਕ ਅੰਨਦਾਤਾ ਅਖਵਾਉਂਦਾ ਤੇ ਪੂਰੇ ਹਿੰਦੁਸਤਾਨ ਦੇ ਲੋਕਾਂ ਦਾ ਪੇਟ ਪਾਲਦਾ ਹੈ, ਤਾਂ ਆਪ ਉਹ ਇਕਨੋਮਿਕਲ ਬੜਾ ਡਾਊਨ ਜਾ ਰਿਹਾ, ਓਨਾ ਉਹਦਾ ਨਹੀਂ ਬਚਤ ਜਿੰਨੀ ਕਿ ਉਹਨੂੰ ਚਾਹੀਦੀ ਆ। ਇਹਨਾਂ ਚੀਜ਼ਾਂ ਬਾਰੇ ਜੋ ਇਹ ਸਰਕਾਰਾਂ ਡਿਕਟੇਟਰਸ਼ਿਪ ਦੇ ਉੱਤੇ ਇਹ ਕੰਮ ਕਰ ਰਹੀਆਂ ਸੀ, ਉਹਨੂੰ ਤੋੜਨ ਵਾਸਤੇ ਕਿਸਾਨੀ ਮੋਰਚਾ ਬੜੇ ਸਹੀ ਟਾਈਮ ਤੇ ਲੱਗਾ, ਜਿਹਦੀ ਅੱਜ ਪਹੁੰਚ ਬਹੁਤ ਤਗੜੀ ਹੋ ਗਈ ਆ। ਔਰ ਅਸੀਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਕਿਸਾਨੀ ਨੂੰ ਬਚਾਉਣ ਵਾਸਤੇ ਇੱਕ ਮੰਚ ਦੇ ਉੱਤੇ ਖੜ੍ਹੇ ਹੋ ਜਾਓ ਔਰ ਤੁਹਾਡੇ ਸਾਰੇ ਹੱਲ ਹੋਣਗੇ। ਹਰ ਤਰ੍ਹਾਂ ਦਾ ਤੁਹਾਡਾ ਜਿਹੜਾ ਵਾ ਇਹ ਆਪਣਾ ਖੇਤੀ ਨੂੰ ਬਚਾਉਣ ਦਾ ਜਿਹੜਾ ਕੰਮ ਆ, ਡਬਲਯੂ ਟੀ ਨੂੰ ਤੋੜਨਾ ਔਰ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਕੋਲੋਂ ਖੇਤੀ ਨੂੰ ਬਚਾਉਣਾ ਔਰ ਆਪਣੇ ਆਉਣ ਵਾਲੀ ਜੀਵਨ ਪਰਿਵਾਰ ਨੂੰ ਜਿਹੜਾ ਵਾ ਇਹ ਖੇਤੀ ਦੇ ਨਾਲ ਆਪਣੀ ਜਾਇਦਾਦ ਨਾਲ ਜੋੜਨਾ, ਇਹ ਸਾਰੇ ਮੁੱਦੇ ਸਾਡੇ ਕਿਸਾਨੀ ਨਾਤੇ ਦੇ ਉੱਤੇ ਇਕੱਠ ਦੇ ਵਿੱਚ ਹੀ ਆ ਔਰ ਸੁਚੱਜੀ ਆਪਣਾ ਜਿਹੜੀ ਹੈਗੀ ਆ ਲੀਡਰਸ਼ਿਪ, ਸਾਡੇ ਜਿਹੜੇ ਪ੍ਰਧਾਨ ਨੇ ਹਰ ਇੱਕ ਕ- ਇਕਾਈ ਦੇ, ਬਹੁਤ ਵਧੀਆ ਕੰਮ ਕਰ ਰਹੇ ਆ। ਬੜੇ ਜੋਸ਼ ਦੇ ਨਾਲ, ਬੜੇ ਹੌਸਲੇ ਨਾਲ ਸਾਰੀਆਂ ਇਕਾਈਆਂ ਇੱਥੇ ਜਿਹੜੀਆਂ ਕੰਮ ਕਰ ਰਹੀਆਂ ਵਾ। ਅਸੀਂ ਵੀ ਇੱਕ ਨਿਮਾਣੀ ਜਿਹੀ ਨਿੱਕੀ ਜਿਹੀ ਆਪਣੇ ਸੋਚ ਦੇ ਨਾਲ ਇੱਥੇ ਆਏ ਆ। ਬਾਰਡਰ ਪੂਰਾ ਛਿਆਂ ਜ਼ਿਲ੍ਹਿਆਂ ਦਾ ਜਿਹੜਾ, ਉਹ 'ਚ ਸਾਡਾ ਵੀ ਇੱਕ ਇੱਕ ਬੰਦਾ ਹੈ ਜਿਹੜਾ ਕਿ ਫਾਜ਼ਿਲਕਾ ਜਿਹਦੇ ਸੁਖਦੇਵ ਸਿੰਘ ਦਾ ਚਾਚਾ ਹੈ, ਅੰਗਹੀਨ ਆ, ਉਹ ਆਪਣੀ ਰੇਹੜੀ ਲੈ ਕੇ ਇੱਥੇ ਉਦੋਂ ਦਾ ਬੈਠਾ ਏ ਜਦੋਂ ਦਾ ਇਹ ਮੋਰਚਾ ਲੱਗਾ ਏ। ਇਸ ਕਰਕੇ ਦੇਖੋ, ਇਹੋ ਜਿਹੇ ਬੰਦੇ ਜਿਹੜੇ ਆ ਕਿਸਾਨੀ ਮੋਰਚੇ ਦੇ ਨਾਲ ਜੁੜੇ ਆ, ਤੇ ਜਿਹੜੇ ਮੇਰੇ ਵੀਰ ਪਿੰਡਾਂ ਦੇ ਵਿੱਚ ਆ ਭਰਾ ਵਾ, ਕਈ ਤਰ੍ਹਾਂ ਦੀਆਂ ਅਫਵਾਹਾਂ ਉਡਾਉਂਦੇ ਨੇ, ਔਰ ਉਹਨਾਂ ਲੋਕਾਂ ਨੂੰ ਇਹ ਸੇਧ ਲੈਣੀ ਚਾਹੀਦੀ ਆ ਕਿ ਆਪਾਂ ਸਦਾ ਹੀ ਕੰਮ ਨਾਲ ਜੁੜਨਾ ਵਾ। ਖੇਤੀ ਤਾਂ ਹੁਣ ਬੜੀ ਵਧੀਆ ਹੋ ਗਈ ਆ, ਰਾਤ ਦਿਨ ਕੰਮ ਨਹੀਂ ਕਰਨਾ ਪੈਂਦਾ। ਖੇਤੀ ਤੇ ਪੰਜ ਦਸ ਦਿਨ ਦੀ ਹੁੰਦੀ ਆ, ਉਦੋਂ ਬਾਅਦ ਟਾਈਮ ਮਿਲ ਜਾਂਦਾ। ਸਾਰੇ ਭਰਾਵੋ, ਮੋਰਚੇ ਨੂੰ ਕਾਮਯਾਬ ਕਰੋ, ਆਪਾਂ ਕਾਮਯਾਬ ਹੋ ਰਹੇ ਹਾਂ। ਔਰ ਜਿਹੜਾ ਪਹਿਲੀ ਜੂਨ ਨੂੰ ਜਿਹੜਾ ਬਟਨ ਆ, ਉਹ ਮੋਦੀ ਦੀ ਧੌਣ ਦੇ ਉੱਤੇ ਨਹੀਂ ਦਬਾਉਣਾ। ਮੋਦੀ ਦਾ ਉਹ ਬਟਨ ਜਿਹੜਾ ਵਾ ਪੱਕਾ ਹੀ ਖਤਮ ਕਰ ਦੇਣਾ ਵਾ। ਇਸ ਕਰਕੇ ਨਾਨ ਪੋਲੀਟੀਕਲ ਜਿਹੜੀ ਹੈਗੀ ਆ ਆਪਣੀ ਇਹ ਅ, ਕਿਸਾਨ ਸਭਾ ਏ, ਕਿਸਾਨ ਮੋਰਚਾ ਏ, ਇਹਦੇ ਲਈ ਧਿਆਨ ਦਿਓ। ਔਰ ਸ਼ੁਭ ਕਰਮ ਵਰਗੇ ਜਿਹੜੇ ਆ, ਜਿਹੜੇ ਆਪਣੀ ਜ਼ਿੰਦਗੀ ਗਵਾ ਬੈਠੇ ਆ, ਜਿਹੜੇ ਅੱਖਾਂ ਗਵਾ ਬੈਠੇ ਆ, ਉਹਨਾਂ ਨੂੰ ਹਮੇਸ਼ਾ ਹੀ ਯਾਦ ਕਰਦੇ ਹੋਏ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਇਹ ਸਰਕਾਰਾਂ ਜਿਹੜੀਆਂ ਇਹ ਲੋਲੀਪੋਪ ਦਿੰਦੀਆਂ ਵਾ, ਕੋਈ ਵੀ ਸਰਕਾਰ ਜਿਹੜੀ ਆ, ਅਸੀਂ ਤੇ ਕਿਸਾਨੀ ਦੇ ਹੱਕ 'ਚ ਨਹੀਂ। ਇਸ ਕਰਕੇ ਭਾਈ ਮੋਦੀ ਨੂੰ ਖਤਮ ਕਰ ਦਿਓ, ਚਾਰ ਜੂਨ ਨੂੰ ਖੁਸ਼ੀਆਂ ਮਨਾਈਏ ਔਰ ਆਪਣੇ ਜਿਹੜੇ ਆ ਹੱਲ ਜਿਹੜੇ ਆ ਕਿਸਾਨੀ ਮਸਲੇ ਦੇ, ਇੱਥੋਂ ਅਸੀਂ ਉੱਠਾਂਗੇ ਉਦੋਂ ਜਦੋਂ ਕਿਸਾਨੀ ਮਸਲੇ ਹੱਲ ਹੋਣਗੇ। ਜਿਹੜੀ ਸਰਕਾਰ ਬਣੇਗੀ, ਉਹਨਾਂ ਦਿੱਲੀ ਜਾ ਕੇ ਵੀ ਆਪਣੇ ਮਸਲੇ ਟੇਬਲ ਤੇ ਰੱਖਾਂਗੇ, ਹੱਕ ਲਵਾਂਗੇ। ਇਹ ਦੇਖੋ, ਮੋਰਚੇ ਦੀ ਸਫਲਤਾ ਹੈ ਬਹੁਤ ਤਕੜੀ। ਹਰ ਇੱਕ ਕਿਸਾਨ ਜਿਹੜਾ ਵਾ, ਹਰ ਇੱਕ ਜਥੇਬੰਦੀ ਬਹੁਤ ਚੜ੍ਹ ਵੜ ਕੇ ਹਿੱਸਾ ਲੈ ਰਹੀ ਆ ਔਰ ਸਾਰਿਆਂ ਦੀ ਹੀ ਅਸੀਂ ਸੋਭਾ ਕਰਦੇ ਹਾਂ ਔਰ ਇਸੇ ਤਰ੍ਹਾਂ ਹੀ ਸਾਨੂੰ ਜੁੜਨਾ ਚਾਹੀਦਾ। ਵੇਖੋ, ਅੱਜ ਆਪਣੇ ਘਰ ਬਣਾ ਕੇ ਬੈਠੇ ਆ, ਬਾਰਡਰ ਤੇ ਕਿੰਨੀ ਗਰਮੀ ਆ, ਸਭ ਕੁਛ ਆ, ਕੋਈ ਪਰਵਾਹ ਨਹੀਂ ਆਪਾਂ ਨੂੰ। ਘਰਾਂ ਦੇ ਵੀ ਕੰਮ ਚੱਲ ਰਹੇ, ਇੱਥੇ ਵੀ ਚੱਲ ਰਿਹਾ ਔਰ ਚੜ੍ਹਦੀ ਕਲਾ ਗੁਰੂ ਨਾਨਕ ਦੇਵ ਰੱਖੇਗਾ। ਇਹ ਮੇਰੀਆਂ ਬੇਨਤੀਆਂ ਸਾਰੇ ਵੀਰ ਸਵੀਕਾਰ ਕਰੋ, ਪੰਜਾਬ ਵਾਲੇ ਵੀ ਕਰੋ, ਹਰਿਆਣਾ, ਸਾਰਾ ਹਿੰਦੁਸਤਾਨ ਕਰੋ, ਬਾਹਰ ਦੇ ਮੁਲਕਾਂ ਦੇ ਵਿੱਚ ਵੀ ਇਸ ਚੀਜ਼ ਦੀ ਸੋਭਾ ਹੋ ਰਹੀ ਆ। ਇਸ ਕਰਕੇ ਮੇਰੇ ਵੀਰ ਜੀ, ਸਾਰੇ ਦੇ ਸਾਰੇ ਜਿਹੜੇ ਆ ਆਪਣੀ ਖੇਤੀ ਨੂੰ ਬਚਾਉਣ ਵਾਸਤੇ ਇੱਧਰ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।